ਰਹੀਆਂ ਨੇ। Narendra Modi ਪਹੁੰਚੇ ਨੇ ਗਾਂਧੀਨਗਰ। ਜਿੱਤ ਤੋਂ ਬਾਅਦ ਉਹਨਾਂ ਨੇ ਟਵੀਟ ਵੀ ਕੀਤਾ ਸੀ ਕਿ ਭਾਰਤ ਦੀ ਜਿੱਤ ਹੋਈ ਹੈ। ਪੱਤਰਕਾਰਾਂ ਦੇ ਵੱਡੇ ਹਜੂਮ ਦੇ ਵਿੱਚ Narendra Modi, ਹਾਲਾਂਕਿ ਇੰਨੀ ਜ਼ਿਆਦਾ ਭੀੜ ਹੈ ਕਿ Narendra Modi ਨੂੰ ਸਪਸ਼ਟ ਤੌਰ ਤੇ ਹਾਲੇ ਤੱਕ ਅਸੀਂ ਨਹੀਂ ਦੇਖ ਪਾ ਰਹੇ, ਪਰ Narendra Modi ਪਹੁੰਚੇ ਨੇ ਗਾਂਧੀਨਗਰ ਦੇ ਵਿੱਚ। ਇੱਕ ਬਹੁਤ ਹੀ ਵੱਡੀ ਇਤਿਹਾਸਿਕ ਜਿੱਤ ਹਾਸਲ ਹੋਈ ਹੈ, ਕਿਉਂਕਿ Narendra Modi ਦੇ ਨਾਮ ਤੇ ਹੀ ਬੀਜੇਪੀ ਨੇ ਇਸ ਵਾਰ ਚੋਣਾਂ ਲੜੀਆਂ ਸੀ ਤੇ ਐਨਡੀਏ ਨੂੰ ਤਿੰਨ ਸੌ ਪੈਂਤੀ ਸੀਟਾਂ ਮਿਲਦੀਆਂ ਦਿਖਾਈ ਦੇ ਰਹੀਆਂ ਨੇ। Narendra Modi ਦੀ ਜਿੱਤ ਇਸ ਨੂੰ ਮੰਨਿਆ ਜਾ ਰਿਹਾ ਹੈ। Narendra Modi ਦੀ ਲੀਡਰਸ਼ਿਪ ਦੇ ਵਿੱਚ ਬੀਜੇਪੀ ਵੀ ਸਪਸ਼ਟ ਬਹੁਮਤ ਲੈਣ ਦੇ ਵਿੱਚ ਹਾਸਲ ਹੋਈ ਹੈ। ਜੇਕਰ ਬੀਜੇਪੀ ਕਿਸੇ ਹੋਰ ਪਾਰਟੀ ਦੇ ਨਾਲ ਅਲਾਈਅੰਸ ਨਾ ਵੀ ਕਰੇ ਤਾਂ ਵੀ ਬੀਜੇਪੀ ਦੇਸ਼ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਸਮਰੱਥ ਹੈ। ਪਰ ਜਿਵੇਂ ਹੀ ਉਹਨਾਂ ਰਾਜਨਾਥ ਸਿੰਘ ਨੇ ਵੀ ਕਿਹਾ ਸੀ ਕਿ ਸਰਕਾਰ ਬਣਾਉਣ ਦੇ ਲਈ ਉਹਨਾਂ ਨੂੰ ਕਿਸੇ ਦੇ ਸਹਿਯੋਗ ਦੀ ਲੋੜ ਨਹੀਂ ਹੈ, ਪਰ ਦੇਸ਼ ਚਲਾਉਣ ਦੇ ਲਈ ਹੈ। ਇਸ ਦੇ ਨਾਲ ਹੀ Narendra Modi ਦੇ ਨਾਮ ਦੇ ਨਾਅਰੇ ਲੱਗਦੇ ਹੋਏ ਇੱਥੇ ਸੁਣਾਈ ਦੇ ਰਹੇ ਨੇ, ਕਾਰਜਕਰਤਾ ਸਵਾਗਤ ਕਰ ਰਹੇ ਨੇ। ਬੇਹੱਦ ਜੋਸ਼ ਅਤੇ ਉਤਸ਼ਾਹ ਇਹਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ।